ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਾੜੇ ਅਨਸਰਾਂ ਵਿਰੁੱਧ ਚਲਾਈ ਗਈ ਕਾਰਵਾਈ ਤਹਿਤ ਐਸਪੀ ਸਿਟੀ ਬਠਿੰਡਾ ਅਤੇ ਡੀਐਸਪੀ ਸਿਟੀ 1 ਬਠਿੰਡਾ ਦੀ ਅਗਵਾਈ ਦੇ ਵਿੱਚ ਕੋਤਵਾਲੀ ਪੁਲਿਸ ਵੱਲੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਤੋਂ 14 ਸਾਈਕਲ ਬਰਾਮਦ ਕੀਤੇ ਗਏ ਹਨ। ਸਾਨੂੰ ਕੱਲ੍ਹ ਇਤਲਾਹ ਮਿਲੀ ਸੀ ਕਿ ਦੋ ਵਿਅਕਤੀ, ਜਿਨ੍ਹਾਂ ਦਾ ਨਾਮ ਦੀਪਕ, ਜੋ ਕਿ ਜਨਤਾ ਨਗਰ ਦਾ ਰਹਿਣ ਵਾਲਾ ਹੈ, ਅਤੇ ਅਮਿਤ ਕੁਮਾਰ, ਜੋ ਕਿ ਬੱਲਾ ਰਾਮ ਨਗਰ ਦਾ ਰਹਿਣ ਵਾਲਾ, ਸਾਈਕਲ ਚੋਰੀ ਕਰਨ ਦੇ ਆਦੀ ਹਨ ਅਤੇ ਏਰੀਏ ਵਿੱਚ ਘੁੰਮ ਰਹੇ ਹਨ। ਉਹਨਾਂ ਤੇ ਸਾਡੇ ਵੱਲੋਂ ਜਿਹੜੀ FIR number 19 PS Kotwali 303 section 2 BNS ਤਹਿਤ ਦਰਜ ਕੀਤੀ ਗਈ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੀ ਪੁੱਛਗਿੱਛ ਤੋਂ ਬਾਅਦ ਉਹਨਾਂ ਤੋਂ 13 ਸਾਈਕਲ ਹੋਰ ਬਰਾਮਦ ਕੀਤੇ ਗਏ।
ਸਰ, ਇਹ ਕਿੰਨੇ ਟਾਈਮ ਤੋਂ ਕਰ ਰਹੇ ਸੀ?
ਇਹ ਪਿਛਲੇ ਕੁਝ ਅਰਸੇ ਤੋਂ ਜਿਹੜੇ ਹੈਗੇ ਆ ਚੋਰੀ ਕਰ ਰਹੇ ਸੀ ਸਾਈਕਲ, ਆਮ ਮਾਰਕੀਟ ਏਰੀਆ ਕੋਤਵਾਲੀ ਤੇ ਸ਼ਹਿਰ ਦੇ ਏਰੀਏ ਵਿੱਚੋਂ ਕਰ ਰਹੇ ਸੀ, ਜਿਹੜੇ ਕਿ ਪਿੱਛੇ ਪਹਿਲਾਂ ਵੀ ਇਹਨਾਂ ਤੇ ਮੁਕੱਦਮਾ ਸਨੈਚਿੰਗ ਅਤੇ ਚੋਰੀ ਦਾ ਦਰਜ ਹੈਗਾ ਸਿਵਲ ਲਾਈਨ ਅਤੇ ਕੋਤਵਾਲੀ, ਜਿਹੜੇ ਕਿ ਪਿਛਲੇ 5-6 ਮਹੀਨਿਆਂ ਤੋਂ ਕਿਹੜੇ ਹੈਗੇ ਆ ਦੋਵੇਂ ਜੇਲ੍ਹ ਵਿੱਚੋਂ ਬਾਹਰ ਆਏ ਸਨ।
ਸਰ, ਕਿਵੇਂ ਰਡਾਰ ਤੇ ਆਏ ਪੁਲਿਸ ਤੇ, ਕਿੱਥੋਂ ਪਤਾ ਲੱਗਿਆ ਜੀ?
ਜੀ?
ਪਤਾ ਕਿਵੇਂ ਲੱਗਿਆ, ਕਿਵੇਂ ਰਡਾਰ ਤੇ ਆਏ ਪੁਲਿਸ ਦੇ ਬੰਦੇ?
ਦੇਖੋ, ਕਦੋਂ ਇੱਕ ਸਾਨੂੰ ਵਿਅਕਤੀ ਨੇ ਕਿਹੜੀ ਹੈਗੀ ਇਹ ਬਿਆਨ ਲਿਖਾਇਆ ਸੀ ਕਿ ਉਸਨੇ ਜਿਹੜਾ ਪਿਛਲੇ ਸਮੇਂ ਦੇ ਵਿੱਚ ਉਹਦਾ ਸਾਈਕਲ ਚੋਰੀ ਹੋ ਗਿਆ ਸੀ, ਜਿਸ ਤੇ ਪੁਲਿਸ ਨੇ ਵੀਡੀਓ ਫੁਟੇਜ ਤੋਂ ਅਤੇ ਉਸ ਦੀ ਕਿਹੜੀ ਪੜਤਾਲ ਤੋਂ ਕਿਹੜਾ ਹੈਗਾ ਇਹ ਇਹਨਾਂ ਦੋਵਾਂ ਵਿਅਕਤੀਆਂ ਨੂੰ ਕਿਹੜਾ ਹੈਗਾ ਆਇਡੈਂਟੀਫਾਈ ਕੀਤਾ ਅਤੇ ਉਸ ਦੇ ਬਿਆਨਾਂ ਦੇ ਆਧਾਰ ਤੇ ਫਿਰ ਪਰਚਾ ਦਰਜ ਕੀਤਾ। ਉਸ ਤੋਂ ਬਾਅਦ ਕਿਹੜੀ ਹੈਗੀ ਆ ਦੌਰਾਨੇ ਤਫਤੀਸ਼ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਉਹਨਾਂ ਨੇ ਕਿਹੜੇ ਚੋਰੀ ਕੀਤੇ ਸਾਈਕਲ ਹੈਗੇ ਨੇ, ਜਿਹੜਾ ਦੋਸ਼ੀ ਬੱਲਾ ਰਾਮ ਨਗਰ ਦਾ ਰਹਿਣ ਵਾਲਾ ਹੈਗਾ, ਉਸ ਦੇ ਘਰ ਤੋਂ 13 ਸਾਈਕਲ ਬਰਾਮਦ ਕੀਤੇ ਹਨ ਅਤੇ ਅੱਜ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਤੇ ਉਹਨਾਂ ਦਾ ਰਿਮਾਂਡ ਲੈ ਕੇ ਕਿਹੜੀ ਹੈਗੀ ਅਗਲੀ ਤਫਤੀਸ਼ ਕੀਤੀ ਜਾ ਰਹੀ ਹੈ।
ਪਹਿਲਾਂ ਕੋਈ ਵੇਚੇ ਕਦੇ ਤਾਂ ਨਹੀਂ ਵੇਚੇ?
ਨਹੀਂ, ਫਿਲਹਾਲ ਕਿਹੜੇ ਸਾਰੇ ਸਾਈਕਲ ਹੈਗੇ ਆ, ਉਹਨਾਂ ਤੋਂ ਇੱਕ ਸਾਈਕਲ ਮੌਕੇ ਤੋਂ ਬਰਾਮਦ ਹੋਇਆ, ਬਾਕੀ ਘਰ ਤੋਂ ਬਰਾਮਦ ਹੋਏ ਆ, ਜਿਹੜੇ ਕਿ ਇਹਨਾਂ ਨੂੰ ਗਾਂਹ ਜਿਹੜੇ ਹੈਗੇ ਇਹਨਾਂ ਨੇ ਕਿਹੜਾ ਹੈਗਾ ਵੇਚਣਾ ਸੀ।
ਸਰ, ਇਹ ਸਾਈਕਲ ਹੀ ਕਿਉਂ ਚੋਰੀ ਕਰਦੇ ਸੀਗਾ?
ਦੇਖੋ, ਇਹ ਇੱਕ ਆਮ ਜਿਹੜੀ ਹੁਣ ਤੱਕ ਦੀ ਕਿਹੜੀ ਤਫਤੀਸ਼ ਦੇ ਵਿੱਚ ਆਇਆ ਕਿ ਇਹ ਆਮ ਕਿਹੜੇ ਹੈਗੇ ਨੇ ਘੁੰਮਣ ਫਿਰਨ ਵਾਲੇ ਵਿਅਕਤੀ ਸੀ, ਆਪਦੇ ਲੋੜ ਦੇ ਲਈ, ਪੈਸਿਆਂ ਦੇ ਲੋੜ ਲਈ ਇਹ ਕਿਹੜਾ ਹੈਗਾ ਇਸ ਦੀ ਚੋਰੀ ਕਰਦੇ ਸਨ।
ਸਰ, ਇਹ ਸਾਈਕਲ ਦੇ ਹੈਗੇ ਕਿੱਥੋਂ, ਘਰੋਂ ਚੋਰੀ ਕੀਤੇ, ਦੁਕਾਨਾਂ ਬਾਜ਼ਾਰਾਂ ਤੋਂ?
ਦੇਖੋ, ਜ਼ਿਆਦਾਤਰ ਇਹ ਲੇਬਰ ਮੈਨਾਂ ਨੂੰ ਹੀ ਟਾਸਕ ਮੈਨ ਬਣਾਉਂਦੇ ਸਨ, ਜੋ ਕਿ ਕੰਮਕਾਰ ਦੇ ਸੰਬੰਧ ਦੇ ਵਿੱਚ ਬਾਜ਼ਾਰ ਦੇ ਵਿੱਚ ਜਾਂ ਦੁਕਾਨਾਂ ਤੇ ਕੋਈ ਕੰਮ ਕਰਦੇ ਹਨ, ਉੱਥੋਂ ਮਾਰਕੀਟ ਏਰੀਏ ਦੇ ਵਿੱਚੋਂ ਇਹ ਮੋਟਰਸਾਈਕਲ ਚੋਰੀ ਕਰ ਲੈਂਦੇ ਸਨ। ਇਸ ਸੰਬੰਧ ਦੇ ਵਿੱਚ ਸਾਨੂੰ ਕਾਫੀ ਕੰਪਲੇਂਟਸ ਮਿਲੀਆਂ ਸੀ ਤੇ ਕਾਫੀ ਲੋਕ ਇਸ ਗੱਲ ਨਾਲ ਪ੍ਰਭਾਵਿਤ ਸੀ, ਕਿਉਂਕਿ ਮਿਹਨਤਕਸ਼ ਲੋਕ ਸੀ ਜਿਨ੍ਹਾਂ ਦਾ ਸਾਈਕਲ ਚੋਰੀ ਹੋਣਾ ਇੱਕ ਬਹੁਤ ਵੱਡੀ ਗੱਲ ਹੈ। ਲੇਕਿਨ ਹੁਣ ਇਹ ਇਸ ਮੁਕੱਦਮੇ ਦੇ ਟਰੇਸ ਹੋਣ ਨਾਲ ਸਾਰੇ ਵਿਅਕਤੀਆਂ ਨੂੰ ਕਿਹੜਾ ਹੈਗਾ ਸੰਬੰਧਿਤ ਉਹਨਾਂ ਦੇ ਸਾਈਕਲ ਵਾਪਸ ਹੋ ਕੇ ਉਹਨਾਂ ਨੂੰ ਇਨਸਾਫ ਮਿਲ ਸਕੇਗਾ।
ਸਰ, ਇਹ ਬੇਸਿਕ ਕੰਮ ਕੀ ਕਰਦੇ ਸੀਗੇ?
ਬੇਸਿਕ ਤਾਂ ਜੀ ਇਹ ਕਿਹੜੇ ਹੈਗੇ ਆ, ਬੇਰੋਜ਼ਗਾਰੀ ਹੈਗੇ ਆ, ਤੁਰਦੇ ਫਿਰਦੇ ਆ, ਪਹਿਲਾਂ ਵੀ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈਗਾ।
ਨਸ਼ਾ ਵਗੈਰਾ ਵੀ ਕਰਦੇ?
ਦੇਖੋ, ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਅਸੀਂ ਇਹਨਾਂ ਨੂੰ ਟੈਸਟ ਕਰਵਾਏ ਆ, ਅੱਜ ਪੇਸ਼ ਕਰਨ ਲੱਗੇ ਇਹਨਾਂ ਦਾ ਮੈਡੀਕਲ ਟੈਸਟ ਕਰਾਇਆ। ਜੇਕਰ ਇਸ ਤਰ੍ਹਾਂ ਦੀ ਗੱਲ ਸਾਹਮਣੇ ਆਈ ਤਾਂ ਬਾਅਦ ਦੇ ਵਿੱਚ ਤੁਹਾਡੇ ਧਿਆਨ 'ਚ ਲਿਆ ਦਿੱਤਾ।